ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਇੱਕ sikh ਲੀਡਰ ਨੇ ਜਿਹੜੇ ਗੱਲ ਕਰਦੇ ਪਏ ਨੇ khalsaraj ਬਾਰੇ, ਖਾਲਿਸਤਾਨ ਬਾਰੇ, ਤੇ ਇੱਥੇ khalsaraj ਕਿੰਜ ਬਣੇਗਾ ਤੇ ਕਿਸ ਤਰ੍ਹਾਂ ਇੰਡੀਆ ਦੇ ਟੁਕੜੇ ਟੁਕੜੇ ਹੋਣਗੇ, ਤੇ ਇੱਥੇ ਇਹ sikh ਲੀਡਰ ਨੇ ਕੀ ਦੱਸਿਆ ਇਹਦੇ ਬਾਰੇ 'ਚ ਅੱਜ ਦੀ ਵੀਡੀਓ ਹੈ। ਪਹਿਲਾਂ ਵੀਡੀਓ ਵੇਖਣੀ ਆ, ਫਿਰ ਇਹਦੇ ਤੇ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਇਹ ਦੱਸਣਾ ਮੈਨੂੰ ਭਾਈ ਜੀ ਕਿ ਜਨਾਬ ਅਸੀਂ ਦੇਖ ਰਹੇ ਹਾਂ ਕਿ ਹੁਣ ਅਮਰੀਕਾ, ਕੈਨੇਡਾ, ਯੂਰਪ, ਕਾਫੀ ਮੁਲਕਾਂ ਵਿੱਚ ਇਹ ਖਾਲਿਸਤਾਨ ਮੂਵਮੈਂਟ ਜ਼ੋਰ ਪਕੜ ਗਈ ਹੈ। ਹੁਣ ਕੀ ਸਮਝੀਏ ਅਸੀਂ, ਕਦੋਂ ਤੱਕ ਇਨਸ਼ਾਅੱਲਾ ਖਾਲਿਸਤਾਨ ਆਜ਼ਾਦ ਹੋਏਗਾ?
ਦੇਖੋ, ਖਾਲਿਸਤਾਨ ਤਾਂ ਬਣੇਗਾ ਔਰ ਬਹੁਤ ਜਲਦ ਬਣੇਗਾ। ਜਿਹੜਾ ਸਮਾਂ ਤੇ ਜਿਹੜੀ ਹਵਾ ਆ ਇਸ ਵਕਤ ਸਾਰੀ ਦੁਨੀਆ ਦੇ ਵਿੱਚ, ਤੁਸੀਂ ਦੇਖੋ ਕਿ ਪੱਤਾ ਪੱਤਾ ਜਿਹੜਾ ਆ ਉਹ ਕਹਿ ਰਿਹਾ ਇਸ ਵਕਤ ਹਰੇਕ ਦੇਸ਼ ਦੇ ਵਿੱਚ ਖਾਲਿਸਤਾਨ ਦੀ ਜਿਹੜੀ ਮੂਵਮੈਂਟ ਆ ਉਹ ਪੂਰੇ ਜ਼ੋਰਾਂ ਦੇ ਉੱਤੇ ਹੈ। ਤੇ ਜਿਹੜੇ ਸਭ ਤੋਂ ਮੋਰ ਓਵਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਕਿ ਹਿੰਦੁਸਤਾਨ ਨੇ ਇੱਕ ਪ੍ਰੋਪੇਗੈਂਡਾ ਕੀਤਾ ਸੀਗਾ ਕਿ ਪੰਜਾਬ 'ਚ ਕੋਈ ਖਾਲਿਸਤਾਨ ਨਹੀਂ ਚਾਹੁੰਦਾ। ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਨੇ 2.5 ਮਿਲੀਅਨ ਵੋਟਾਂ ਜਿਹੜੀਆਂ ਹਲੇ ਤੱਕ ਲੈ ਕੇ ਬਾਹਰਲੇ ਜਿਹੜੇ ਦੇਸ਼ਾਂ ਦੇ ਵਿੱਚ sikh ਵਸਦੇ ਆ ਉਹਨਾਂ ਤੋਂ 2.5 ਮਿਲੀਅਨ ਦੇ ਨੇੜੇ ਜਿਹੜੀਆਂ ਵੋਟਾਂ ਜਿਹੜੀਆਂ ਹਾਸਿਲ ਕਰਕੇ ਦੁਨੀਆ ਦੇ ਵਿੱਚ ਇਹ ਸਾਬਤ ਕਰਤਾ ਕਿ ਪੰਜਾਬ ਕਦੀ ਵੀ ਦਿੱਲੀ ਦੇ ਨਾਲ ਰਹਿਣਾ ਨਹੀਂ ਸੀ ਚਾਹੁੰਦਾ। ਅੱਜ ਇਸ ਰੈਫਰੈਂਡਮ ਦੇ ਥਰੂ, ਸਿੱਖਸ ਫਾਰ ਜਸਟਿਸ ਦੇ ਥਰੂ ਇਹ ਗੱਲ ਦੁਨੀਆ ਦੇ ਟੇਬਲਾਂ ਤੇ ਪਹੁੰਚੀ ਹੈ ਕਿ ਪੰਜਾਬ ਦਾ ਬੱਚਾ ਬੱਚਾ ਆਜ਼ਾਦੀ ਚਾਹੁੰਦਾ ਆ। ਸੋ ਪੰਜਾਬ ਜਲਦੀ ਹੀ ਆਜ਼ਾਦ ਹੋਏਗਾ।
ਪਰਮਜੀਤ ਜੀ, ਇਹ ਮੈਨੂੰ ਦੱਸੋ, ਮੈਂ ਨਕਸ਼ਾ ਵੇਖ ਰਿਹਾ, ਮੇਰੇ ਸਾਹਮਣੇ ਹੈਗਾ ਖਾਲਿਸਤਾਨ ਦਾ ਪ੍ਰਪੋਜ਼ ਨਕਸ਼ਾ ਜਿਹੜਾ ਹੈਗਾ, ਮੈਨੂੰ ਜ਼ਰਾ ਐਜੂਕੇਟ ਕਰੋ। ਇਹਦੇ ਤੁਸੀਂ ਦਿੱਲੀ ਨੂੰ ਛੱਡਤਾ ਹੈ ਕਿਉਂਕਿ ਦਿੱਲੀ ਤੇ ਇੱਕ ਜ਼ਮਾਨੇ 'ਚ ਪੰਜਾਬ ਦਾ ਕੈਪੀਟਲ ਸੀ, ਉਹ ਤੇ ਪੰਜਾਬ ਦਾ ਹਿੱਸਾ ਹੈ, ਉਹਨੂੰ ਕਿਉਂ ਤੁਸੀਂ ਛੱਡਤਾ?
ਦੇਖੋ, ਤੁਸੀਂ ਜੇ ਨਕਸ਼ੇ ਨੂੰ ਬਹੁਤ ਚੰਗੀ ਤਰ੍ਹਾਂ ਦੇਖੋਗੇ ਤਾਂ ਅਸੀਂ ਦਿੱਲੀ ਨੂੰ ਨਹੀਂ ਛੱਡਿਆ। ਦਿੱਲੀ ਦਾ ਇੱਕ ਪਾਰਟ ਹੈਗਾ ਆ ਜਿਹੜਾ ਖਾਲਿਸਤਾਨ ਦੇ ਨਕਸ਼ੇ ਦੇ ਵਿੱਚ ਬਿਲਕੁਲ ਜਿੱਥੇ ਸਿੱਖਾਂ ਦਾ ਰਾਜ ਰਿਹਾ ਤੇ ਜਿੱਥੇ ਸਿੱਖਾਂ ਨੇ ਦਿੱਲੀ ਨੂੰ ਫਤਿਹ ਕੀਤਾ ਸੀ। ਅੱਜ ਦੀ ਡੇਟ ਦੀ ਜਿਹੜੀ ਦਿੱਲੀ ਹੈ ਉਹ ਕੁਛ ਹੋਰ ਤਰੀਕੇ ਦੀ ਹੈ ਤੇ ਜਿਸ ਸਮੇਂ khalsaraj ਹੁੰਦਾ ਸੀ ਉਦੋਂ ਦਿੱਲੀ ਕੁਛ ਹੋਰ ਤਰੀਕੇ ਦੀ ਸੀ। ਸੋ ਉਹ ਜਿਹੜਾ ਹਿੱਸਾ ਆ ਉਹ ਬਿਲਕੁਲ ਜਿਹੜਾ ਆ ਅਸੀਂ ਇਸ ਨਕਸ਼ੇ ਦੇ ਵਿੱਚ ਉਹ ਪਾਇਆ ਹੋਇਆ। ਤੇ ਦੂਜੀ ਗੱਲ ਇਹ ਹੈ ਕਿ ਸਾਡੀ ਜਿਹੜੀ ਅਰਦਾਸ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ, ਗੁਰੂ ਕੋਲ, ਅੱਲਾਹ ਕੋਲ ਆਪਾਂ ਜਦੋਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਉਹਦੇ ਵਿੱਚ ਸਾਡੀ ਅਰਦਾਸ ਦੇ ਵਿੱਚ ਇਹ ਸ਼ਾਮਲ ਆ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਇਹ ਬਿਲਕੁਲ ਸਾਡੀ ਅਰਦਾਸ ਦਾ ਇੱਕ ਹਿੱਸਾ ਆ। ਉਹ ਦਿੱਲੀ ਦੇ ਤਖਤ ਦੇ ਉੱਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੌਜਾਂ ਜਿਹੜੀਆਂ ਬਹਿਣਗੀਆਂ ਤੇ ਛਤਰ ਝੁੱਲੇਂਗੇ ਸੀਸ ਪਰ ਬੜੀ ਕਰੇਗੀ ਮੌਜ, ਉਹਨਾਂ ਦੇ ਸੀਸ ਤੇ ਛਤਰ ਝੁੱਲਣਗੇ ਇੱਕ ਦਿਨ, ਪਰ ਉਹ ਦਿਨ ਬਹੁਤੇ ਦੂਰ ਨਹੀਂ ਹੈਗੇ ਹੁਣ। ਜੀ।
ਪਰਮ ਜੀ, ਇਹ ਦੱਸੋ ਮੈਨੂੰ ਕਿ ਹਰਿਆਣਾ ਤੇ ਇਹ ਜਿਹੜਾ ਹੈਗਾ ਹਿਮਾਚਲ ਪ੍ਰਦੇਸ਼, ਇਹਨਾਂ ਨੂੰ ਅਲੱਗ ਕੀਤਾ ਹੋਇਆ ਤੇ ਇਹਨੂੰ ਕਿਸ ਤਰ੍ਹਾਂ ਤੁਸੀਂ ਜੋੜੋਗੇ ਨਾਲ?
ਹਿਮਾਚਲ ਤੇ ਹਰਿਆਣਾ ਜਿਹੜਾ ਆ, ਨਹੀਂ ਜੀ, ਹਰਿਆਣਾ ਤੇ ਹਿਮਾਚਲ ਤਾਂ ਸਦਾ ਹੀ ਪੰਜਾਬ ਸੀ। ਉਹ ਤਾਂ ਜਦੋਂ 1960 ਦੇ ਵਿੱਚ ਇਹਨਾਂ ਨੇ ਮੂਵਮੈਂਟ ਚਲਾਈ ਆ ਕਿ ਘੱਟ ਆਪਣਾ ਪੰਜਾਬ ਦੇ ਵਿੱਚ, ਤੇ ਪੰਜਾਬ ਨੂੰ ਉਦੋਂ ਇਹਨਾਂ ਨੇ ਤਿੰਨ ਚਾਰ ਹਿੱਸਿਆਂ ਦੇ ਵਿੱਚ ਵੰਡਿਆ, ਜਿਹਦੇ ਵਿੱਚੋਂ ਹਰਿਆਣਾ ਜਿਹੜਾ ਕੱਢ ਦਿੱਤਾ ਗਿਆ, ਹਿਮਾਚਲ ਕੱਢ ਦਿੱਤਾ ਗਿਆ ਤੇ ਕਾਫੀ ਹਿੱਸੇ ਜਿਹੜੇ ਆ ਰਾਜਸਥਾਨ ਨੂੰ ਦੇ ਦਿੱਤੇ ਗਏ, ਜਿਹੜੇ ਪੰਜਾਬ ਦੇ ਜਿਹੜੇ Punjabi ਬੋਲਦੇ ਇਲਾਕੇ ਸੀ, ਜਿਹੜੇ ਪੰਜਾਬ ਦੇ ਇਲਾਕੇ ਸੀ। ਉਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਥਰੂ ਜਿਹੜਾ ਆ ਪੰਜਾਬ ਨੂੰ ਤੋੜ ਕੇ ਇਹਨਾਂ ਨੇ ਇੱਕ ਛੋਟਾ ਜਿਹਾ ਸੂਬਾ ਜਿਹੜਾ ਆ ਉਹ ਬਣਾਤਾ ਤੇ ਬਾਕੀ ਸੂਬੇ ਜਿਹੜੇ ਆ ਉਹ ਅਲੱਗ ਕਰ ਦਿੱਤੇ ਗਏ ਪੰਜਾਬ ਤੋਂ। ਜੀ।
ਸਰਦਾਰ ਹਰਮਿੰਦਰ ਸਿੰਘ khalsa ਜੀ, ਸਤਿ ਸ੍ਰੀ ਅਕਾਲ। Thank you for joining us.
Sat Sri ਅਕਾਲ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਵਾਲੇਕੁਮ ਸਲਾਮ ਤੁਹਾਡੇ ਸਾਰੇ ਦਰਸ਼ਕਾਂ ਨੂੰ।
Sir, thank you, thank you. Sardar ji, ਇਹ ਮੈਨੂੰ ਦੱਸੋ ਕਿ ਇਹ ਭਾਰਤ ਦੇ ਉੱਤੇ ਕਈ ਤਹਿਰੀਕਾਂ ਚੱਲ ਰਹੀਆਂ ਨੇ ਆਜ਼ਾਦੀ ਦੀ, ਲੇਕਿਨ ਖਾਸ ਇਹ sikh ਰਹਿਨੁਮਾਵਾਂ ਨੂੰ, ਲੀਡਰਸ ਨੂੰ ਕਿਉਂ ਭਾਰਤੀ ਹਕੂਮਤ ਚੁਣ ਚੁਣ ਕੇ ਮਰਡਰ ਕਰ ਰਹੀ ਹੈ? ਕੈਨੇਡਾ 'ਚ ਹੋਇਆ, ਹੋਰ ਜਗ੍ਹਾ ਤੇ ਹੋਇਆ, ਈਵਨ ਇੰਡੀਆ ਦੇ ਅੰਦਰ ਜ਼ੁਲਮ ਜਿਹੜਾ ਹੈ ਉਹ ਇੰਤਹਾ ਤੇ ਪਹੁੰਚ ਗਿਆ ਹੁਣ sikh ਕਮਿਊਨਿਟੀ ਦੇ ਉੱਤੇ। ਇਹ ਕੀ ਵਜ੍ਹਾ?
ਦੇਖੋ ਜੀ, ਵਜ੍ਹਾ ਇਹ ਹੈ ਕਿ ਜਿਹੜੀ ਵੀ ਜੀਂਦੀ ਜਾਗਦੀ ਕੌਮ ਹੋਏਗੀ, ਜਿਹੜੀ ਵੀ ਜਾਗਦੀ ਕੌਮ ਆ, ਤਸ਼ੱਦਦ ਉਹਨਾਂ ਤੇ ਹੀ ਹੁੰਦੇ ਨੇ। ਜਿਹੜੇ ਮੁਰਦਾ ਹੋ ਜਾਂਦੇ ਨੇ ਉਹਨਾਂ ਤੇ ਤਸ਼ੱਦਦ ਨਹੀਂ ਹੁੰਦੇ। ਇਹ ਗੱਲ ਭਾਰਤ ਹਕੂਮਤ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ ਕਿ sikh ਜਾਂ ਤੇ ਬਾਦਸ਼ਾਹ ਹੈ ਜਾਂ ਬਾਗੀ ਹੈ। ਜਦੋਂ ਵੀ ਸਾਡੇ ਤੇ ਇਹਨਾਂ ਨੇ ਧੱਕੇ ਕੀਤੇ ਨੇ, ਸਿੱਖਾਂ ਨੇ ਆਵਾਜ਼ ਚੱਕੀ ਹੈ। ਹੁਣ ਜੇ ਅੱਜ ਤਰੀਕ ਦੀ ਗੱਲ ਕਰੀਏ, ਇਹ ਸਾਡੀ ਤਰੀਕ 78 ਤੋਂ ਸ਼ੁਰੂ ਹੋਈ ਸੀ। 78 ਤੇ ਇਹਨਾਂ ਨੇ ਅਸੀਂ ਜਿਹੜੀ ਇਹਨਾਂ ਨੇ ਭਾਜੀ ਸਾਡੇ ਤੇ ਪਾਈ ਸੀ, ਅਸੀਂ ਚੋਂ ਭਾਜੀ ਮੋੜੀ ਆ। ਭਾਵੇਂ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਸੀਂ ਇੰਦਰਾ ਗਾਂਧੀ ਗੱਡੀ ਚੜ੍ਹਾਤੀ। ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਸੀਂ ਇਹਨਾਂ ਦਾ ਜਨਰਲ ਵੈਦਿਆ ਗੱਡੀ ਚੜ੍ਹਾਤਾ। ਤੇ ਸਿੱਖਾਂ ਨੇ ਕਦੀ ਵੀ ਜੇ ਵੀ ਸਾਡੇ ਤੇ ਇਹਨਾਂ ਨੇ ਭਾਜੀ ਪਾਈ ਆ, Punjabi ਚ ਭਾਜੀ ਕਹਿੰਦੇ, ਮੈਨੂੰ ਪਤਾ ਨਹੀਂ ਉਰਦੂ ਚ ਕੀ ਕਹਿੰਦੇ ਆ, ਪਰ ਉਸ ਭਾਜੀ ਨੂੰ ਅਸੀਂ ਸੂੇਦ ਮੋੜਿਆ ਇਹਨਾਂ ਨੂੰ।
ਜੀ
ਸੋ ਇਹ ਇਹਨਾਂ ਨੂੰ ਪਤਾ ਵਾ ਕਿ ਜੇ ਸਾਡੇ ਖਿਲਾਫ ਕੋਈ ਕੌਮ ਖੜੀ ਹੋ ਸਕਦੀ ਆ ਤੇ ਉਹ sikh ਨੇ। ਹੁਣ ਜਿਹੜੀ ਇਹ ਮੈਂ ਇਹਨੂੰ ਰਿਲੇਟ ਕਰਕੇ ਦੇਖਦਾ, ਜਿਹੜੀ ਸਿਚੁਏਸ਼ਨ ਹੁਣੇ ਹਿੰਦੁਸਤਾਨ ਪਾਕਿਸਤਾਨ ਦਾ ਜਦੋਂ ਤਣਾਅ ਸੀ ਤੇ ਯੁੱਧ ਹੋਇਆ ਵਾ ਜਿਹੜਾ 3 ਕੁ ਦਿਨ, ਇਹਦੇ ਵਿੱਚ ਵੀ ਤੁਸੀਂ ਇਹ ਦੇਖ ਲਓ ਕਿ ਇਹਨਾਂ ਨੇ ਸਿੱਖਾਂ ਨੂੰ ਆਪਣੀ ਸਾਈਡ ਕਰਨ ਵਾਸਤੇ ਕਿੱਦਾਂ ਕਿੱਦਾਂ, ਮਤਲਬ ਜਿਹੜੇ ਇਹਨਾਂ ਨੇ ਪੈਂਤਰੇ ਪਾਏ ਆ ਕਿ ਪਾਕਿਸਤਾਨ ਦਰਬਾਰ ਸਾਹਿਬ ਤੇ ਹਮਲਾ ਕਰ ਰਿਹਾ, ਇਹ ਸਿਰਫ ਸਿੱਖਾਂ ਨੂੰ ਨਾਲ ਲੈ ਕੇ ਜਾਣ ਵਾਸਤੇ। ਇਹਨਾਂ ਨੂੰ ਪਤਾ ਵਾ ਕਿ ਸਿੱਖ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦੇ, ਇਹ ਜਾਗਦੀ ਕੌਮ ਨੇ ਤੇ ਇਹਨਾਂ ਨੇ ਆਪਣਾ khalsaraj ਮੁੱਢ ਕਾਇਮ ਕਰਨਾ ਹੈ। ਜੇ ਪੰਜਾਬ ਨੂੰ ਵੰਡਿਆ ਗਿਆ ਸੀ 1947 ਤੇ ਇਸੇ ਕਰਕੇ ਵੰਡਿਆ ਗਿਆ ਸੀ। ਇਹਨਾਂ ਨੂੰ ਪਤਾ ਸੀ ਜੇ ਪੰਜਾਬ ਇਕੱਠਾ ਹੁੰਦਾ, ਅੱਜ ਹਕੂਮਤ ਪੰਜਾਬੀਆਂ ਦੀ ਹੋਣੀ ਸੀ ਦਿੱਲੀ ਤੇ, ਹੈਂ। ਤੇ ਇਹਨਾਂ ਜਿੰਨੇ ਵੀ ਜਮਨਾ ਪਾਰ ਵਾਲੇ, ਇਹਨਾਂ ਨੂੰ ਸਾਰਿਆਂ ਨੂੰ ਖੁੱਜੇ ਨਾਲ ਲਾਉਣਾ ਸੀ, ਭਾਵੇਂ ਪੰਜਾਬ ਸਭ ਤੋਂ ਵੱਡਾ ਸਟੇਟ ਹੋਣਾ ਸੀ ਅੱਜ ਦੇ ਹਿੰਦੁਸਤਾਨ ਦਾ ਜੇ ਅਸੀਂ ਇਕੱਠੇ ਹੁੰਦੇ। ਤੇ ਇਹਨਾਂ ਨੇ ਪਹਿਲਾਂ ਪੰਜਾਬੀਆਂ ਨੂੰ ਵੰਡਿਆ। ਦੂਸਰੀ ਕੌਮ ਸੀ ਬੰਗਾਲੀ, ਜਿਹੜੇ ਇਹਨਾਂ ਦੀ ਆਜ਼ਾਦੀ ਦੀ ਤਹਿਰੀਕ ਦੇ ਵਿੱਚ ਹਿੱਸਾ ਪਾਇਆ। ਦੂਜਾ ਇਹਨਾਂ ਨੇ ਵੰਡਿਆ ਬੰਗਾਲੀਆਂ ਨੂੰ। ਸਿਰਫ ਇਹ ਦੋ ਸਟੇਟਾਂ ਦੀ ਹੀ ਵੰਡ ਹੋਈ ਹੈ 47 'ਚ, ਬਾਕੀ ਕਿਸੇ ਹੋਰ ਕੌਮਾਂ ਦੀ ਵੰਡ ਨਹੀਂ ਹੋਈ। ਸੋ ਇਹਨਾਂ ਨੂੰ, ਸਾਡੇ ਦੁਸ਼ਮਣਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ, ਸਾਡੇ ਦੁਸ਼ਮਣਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਕੌਮ ਦੇ ਖੜੀ ਹੋ ਸਕਦੀ ਹੈ ਇਹਨਾਂ ਦੇ ਖਿਲਾਫ, ਇਹਨਾਂ ਦੇ ਖਿਲਾਫ ਬੋਲ ਸਕਦੀ ਹੈ, ਇਹਨਾਂ ਦੇ ਖਿਲਾਫ ਲੜ ਸਕਦੀ ਹੈ, ਉਹ ਇੱਕੋ ਇੱਕ ਵਾਹਿਦ Punjabi sikh ਕੌਮ ਹੈ ਹਿੰਦੁਸਤਾਨ ਦੇ ਵਿੱਚ, ਜਿਹੜੀ ਇਹਨਾਂ ਦੇ ਖਿਲਾਫ ਝੰਡਾ ਚੱਕ ਸਕਦੀ ਹੈ। ਇਸ ਲਈ ਅਸੀਂ ਟਾਰਗੇਟ ਕੀਤੇ ਜਾਂਦੇ ਹਾਂ ਜੀ।
ਸਰਦਾਰ ਹਰਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ। Thank you for joining us. ਅੱਛਾ, ਹਰਮਿੰਦਰ ਸਿੰਘ khalsa ਸਾਹਿਬ ਸੇ ਨਹੀਂ ਬਾਤ ਹੋ ਰਹੀ। ਪਰਮਜੀਤ ਜੀ, ਇਹ ਮੈਨੂੰ ਦੱਸੋ ਕਿ ਓਵਰਆਲ ਕਿੰਨੀ ਕੁ ਮੂਵਮੈਂਟ ਚੱਲ ਰਹੀਆਂ ਨੇ? ਜਿਹੜੀ ਚਿਕਨਸ ਨੈਕ ਦੇ ਉੱਤੇ ਹੈਗੀ, ਸਾਤ ਜਿਹੜੀ ਆਪਣਾ ਰਿਆਸਤਾਂ ਨੇ ਜਿਹੜੀ ਆਜ਼ਾਦੀ ਮੰਗ ਰਹੀਆਂ ਨੇ, ਉਹ ਕਿਸ ਸਟੇਜ ਤੇ ਪਹੁੰਚੀਆਂ ਨੇ? ਇੱਕ ਲੰਮੇ ਉਹਨਾਂ ਦੀ ਗੱਲ ਕਰ ਲਈਏ ਜ਼ਰਾ।
ਦੇਖੋ, ਉਸ ਖਿੱਤੇ ਦੇ ਵਿੱਚ ਜਿਹੜਾ ਆ ਬਹੁਤ ਜ਼ੁਲਮ ਸਿਤਮ ਜਿਹੜਾ ਉਹ ਕੀਤਾ ਜਾ ਰਿਹਾ ਆ ਹਿੰਦੁਸਤਾਨ ਦੀ ਸਰਕਾਰ ਵੱਲੋਂ, ਭਾਰਤ ਦੀ ਸਰਕਾਰ ਵੱਲੋਂ। ਉੱਥੇ ਦੇ ਜਿਹੜੇ ਲੋਕ ਆ, ਭਾਵੇਂ ਉਹ ਮਿਜ਼ੋਰਮ ਦੇ ਹੋਣ, ਭਾਵੇਂ ਉਹ ਆਸਾਮ ਦੇ ਹੋਣ, ਜਿਹੜੇ ਵੀ ਉੱਥੇ ਜਿਹੜੇ ਗੱਲ ਕਰ ਰਹੇ ਆ ਇਸ ਵਕਤ ਹਿੰਦੁਸਤਾਨ ਤੋਂ ਆਜ਼ਾਦੀ ਦੀ, ਉਹਨਾਂ ਨੇ ਈਵਨ ਕਿ ਉਹਨਾਂ ਨੇ ਕਾਫੀ ਖਿੱਤਾ ਜਿਹੜਾ ਆ ਆਪਣੇ ਕਬਜ਼ੇ 'ਚ ਲਿਆ ਹੋਇਆ ਤੇ ਉੱਥੇ ਇਹ ਇਹਨਾਂ ਨੇ ਫੌਜ ਵਾੜ ਕੇ ਬੜੀ ਬੁਰੀ ਤਰ੍ਹਾਂ ਉਹਨਾਂ ਦੇ ਜਿਹੜੇ ਆ ਕਤਲੋ ਗਾਰਤ ਚੱਲ ਰਹੀ ਹੈ, ਪਰ ਉਹਨਾਂ ਦੀ ਮੁਹਿੰਮ ਨੂੰ ਕੰਟਰੋਲ ਨਹੀਂ ਕਰ ਪਾ ਰਹੇ ਇਸ ਵਕਤ ਵੀ ਇਹ। ਸੋ ਹਿੰਦੁਸਤਾਨ ਜਿਹੜਾ ਆ ਉਹ ਜੋ ਕੁਝ ਵੀ ਕਰ ਸਕਦਾ ਆ ਮਾਈਨੋਰਿਟੀ ਨੂੰ ਕਤਲ ਕਰਨ ਵਾਸਤੇ, ਭਾਵੇਂ ਉਹਦੇ 'ਚ sikh ਹੋਣ, ਮੁਸਲਮਾਨ ਹੋਣ ਜਾਂ ਭਾਵੇਂ ਹੋਰ ਕੋਈ ਵੀ ਕਮਿਊਨਿਟੀ ਹੋਵੇ, ਮਾਈਨੋਰਿਟੀ ਨੂੰ ਦਬਾਉਣ ਦੇ ਲਈ ਜਿਸ ਵੀ ਤਰ੍ਹਾਂ ਦੇ ਹੀਲੇ ਵਸੀਲੇ ਉਹ ਵਰਤ ਸਕਦਾ ਆ, ਉਹ ਵਰਤ ਰਿਹਾ ਆ। ਪਰ ਤੁਸੀਂ ਦੇਖਦੇ ਹੋ ਕਿ ਨਾ ਪੰਜਾਬ ਦੀ ਮੂਵਮੈਂਟ ਕੰਟਰੋਲ ਹੋਈ ਆ, ਨਾ ਕਸ਼ਮੀਰ ਦੀ ਮੂਵਮੈਂਟ ਕੰਟਰੋਲ ਹੋਈ ਆ, ਨਾ ਸਿੱਕਮ ਦੀ, ਨਾ ਸੌਰੀ ਮਨੀਪੁਰ ਦੀ, ਨਾ ਆਸਮ ਦੀ, ਕੋਈ ਵੀ ਮੂਵਮੈਂਟ ਜਿਹੜੀ ਆ ਉਹਨੂੰ ਹਿੰਦੁਸਤਾਨ ਕੰਟਰੋਲ ਨਹੀਂ ਕਰ ਸਕਿਆ। ਪਰ ਸਾਡੇ ਵੱਡੇ ਭਾਗ ਇਹ ਰਹੇ ਨੇ ਕਿ sikh ਜਿਹੜੇ ਆ ਉਹ ਬਾਹਰਲੀ ਦੁਨੀਆ ਦੇ ਵਿੱਚ ਜਿਹੜੇ ਆ 6 ਮਿਲੀਅਨ ਸਿੱਖ جیہڑا اوہ ਵਸ ਚੁੱਕਾ ਆ ਕੇ۔ ਤੇ ਇਹ 6 ਮਿਲੀਅਨ ਸਿੱਖ ਜਿਹੜੇ ਆ, ਉਹਨਾਂ ਤੋਂ ਜਿਹੜਾ ਹਿੰਦੁਸਤਾਨ ਹੁਣ ਡਰਿਆ ਹੋਇਆ, ਇਸ ਕਰਕੇ ਕਿਉਂਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਬਿਲਕੁਲ ਇੰਡੀਆ ਨੂੰ ਐਕਸਪੋਜ਼ ਕਰਕੇ, ਉਹਨਾਂ ਦੀ ਡੈਮੋਕ੍ਰੇਸੀ ਨੂੰ ਐਕਸਪੋਜ਼ ਕਰਕੇ, ਇੱਕ ਇਹਨਾਂ ਦੇ ਦੇਸ਼ ਦੇ ਵਿੱਚ ਕੋਈ ਡੈਮੋਕ੍ਰੇਸੀ ਨਹੀਂ। ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਆ ਕਿ ਅਸੀਂ ਦੁਨੀਆ ਦੀ ਚੌਥੀ ਜਿਹੜੀ ਪਾਵਰ ਆ ਤੇ ਡੈਮੋਕ੍ਰੈਟਿਕ ਪਾਵਰ ਆ, ਅਸੀਂ ਡੈਮੋਕ੍ਰੇਸੀ 'ਚ ਰਨ ਕਰਦੇ ਆ। ਉਹਨੂੰ ਸਿੱਖਾਂ ਨੇ ਐਕਸਪੋਜ਼ ਕੀਤਾ। ਇਹ ਜਿਹੜਾ ਸਿਹਰਾ ਆ, ਇਹ ਸਿੱਖਾਂ ਦੇ ਸਿਰ ਹੀ ਗਿਆ। ਭਾਵੇਂ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਬਾਅਦ ਇਹ ਸੋਚਿਆ ਕਿ ਸਿੱਖਾਂ ਨੂੰ ਦਬਾ ਲੈਣਗੇ, ਉਸ ਤੋਂ ਬਾਅਦ ਉਹਨਾਂ ਨੇ ਇਹ ਸੋਚਿਆ ਕਿ ਸ਼ਾਇਦ ਇੱਥੋਂ ਇਹ ਨਿਕਲ ਗਏ ਆ ਤਾਂ ਹੁਣ ਇਹ ਵਾਪਸ ਨਹੀਂ ਆਉਣਗੇ ਤੇ ਮੂਵਮੈਂਟ ਜਿਹੜੀ ਆ ਉਹ ਠੱਪ ਹੋ ਗਈ ਆ। ਮਤਲਬ ਉਹ ਕਿਸੇ ਵੀ ਤਰੀਕੇ ਦੇ ਨਾਲ ਸਿੱਖਾਂ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਸੋ ਅੱਜ ਦੁਨੀਆ ਦੇ ਵਿੱਚ ਜਿਹੜੀ ਨੰਬਰ 1 ਜਿਹੜੀ ਹਿੰਦੁਸਤਾਨ ਦੇ ਉਲਟ ਜਿਹੜੀ ਮੂਵਮੈਂਟ ਚੱਲ ਰਹੀ ਆ, ਉਹ ਸਿੱਖਾਂ ਦੀ ਹੀ ਤਹਿਰੀਕ ਹੈ, ਜਿਹਨੇ ਦੁਨੀਆ 'ਚ ਹਿੰਦੁਸਤਾਨ ਨੂੰ ਐਕਸਪੋਜ਼ ਕੀਤਾ ਆ ਤੇ ਤੁਹਾਡੇ ਸਾਹਮਣੇ ਆ ਸਾਰਾ ਕੁਝ ਜੀ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ, ਬਿਲਕੁਲ ਇੱਥੇ ਖਾਲਿਸਤਾਨ ਆਉਣ ਵਾਲਾ ਹੈ, khalsaraj ਆਉਣ ਵਾਲਾ ਹੈ। ਤੇ ਇੱਥੇ ਪੂਰਾ ਦਾ ਪੂਰਾ ਜਿਹੜਾ ਨਕਸ਼ਾ ਹੈ, ਉਹਦੇ ਬਾਰੇ 'ਚ ਇਹਨਾਂ ਨੇ ਦੱਸਿਆ ਕਿ ਦਿੱਲੀ ਦਾ ਕਿਹੜਾ ਹਿੱਸਾ ਜਿਹੜਾ ਹੈ, ਉਹ ਇਸ ਨਕਸ਼ੇ ਦਾ ਹਿੱਸਾ ਹੋਏਗਾ, ਖਾਲਿਸਤਾਨ ਦਾ ਹਿੱਸਾ ਹੋਏਗਾ। ਨਾਲ ਇੱਥੇ ਇਹਨਾਂ ਨੇ ਇੱਕ ਇੱਕ ਗਲ ਦੱਸੀ ਹੈ ਤੇ ਇੱਥੇ ਕਿਸ ਤਰ੍ਹਾਂ ਕੰਟੀਨਿਊਸਲੀ ਮੋਦੀ ਸਿੱਖਾਂ ਨੂੰ ਜਿੰਨਾ ਡਿਗਾਉਣ ਦੀ ਕੋਸ਼ਿਸ਼ ਕਰਦਾ ਹੈ ਥੱਲੇ, ਤੇਜ਼ੀ ਨਾਲ ਇਸ ਤਹਿਰੀਕ ਨੂੰ ਮਜ਼ਬੂਤ ਕਰਦੇ ਪਏ ਨੇ। ਇੱਥੇ ਇੰਡੀਆ ਦੀਆਂ ਕਾਫੀ ਸਾਰੀਆਂ ਰਿਆਸਤਾਂ ਜਿਹੜੀਆਂ ਨੇ, ਉੱਥੇ ਆਜ਼ਾਦੀ ਦੀਆਂ ਜਿਹੜੀਆਂ ਤਹਿਰੀਕਾਂ ਚੱਲਦੀਆਂ ਪਈਆਂ ਨੇ, ਲੇਕਿਨ ਇੱਥੇ ਜਿਹੜੀ ਸਭ ਤੋਂ ਮਜ਼ਬੂਤ ਤਹਿਰੀਕ ਹੈ, ਉਹ ਖਾਲਿਸਤਾਨ ਦੀ ਤਹਿਰੀਕ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹਨੂੰ ਪਜ਼ੀਰਾਈ ਲੱਭਦੀ ਪਈ ਹੈ, ਪੂਰੀ ਦੁਨੀਆ 'ਚੋਂ ਇਹਨੂੰ ਸਪੋਰਟ ਵੀ ਲੱਭਦੀ ਪਈ ਤੇ ਅਮਰੀਕਾ ਹੁਣ ਸਿੱਖਾਂ ਦੇ ਪਿੱਛੇ ਖਲੋਤਾ ਦਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।